ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਜੀ ਕਬੂਤਰਬਾਜ਼ੀ ਮੁਕਾਬਲੇ ਦੇ ਵਿੱਚ। ਅੱਜ ਕਹਿੰਦੇ ਇੱਥੇ ਘੈਂਟ ਬਾਜੀ ਉੱਡਣੀ ਆ। ਕਹਿੰਦੇ ਕਾਪੀ ਤੇ ਜੱਸੂ ਅਤਲੇ ਵਾਲਾ, ਛੋਟੇ ਅਤਲੇ ਬਾਜੀ ਆ। ਬਸ ਉੱਲੇ ਆਲੇ ਵੱਜਣਗੇ, ਦੇਖਾਂਗੇ ਫਿਰ। ਲਓ ਜੀ, ਚੱਲ ਪਈ ਬਾਜੀ ਅੱਜ। ਕਹਿੰਦੇ ਫਿਰ ਇੱਥੇ ਬਾਈਆਂ ਨੇ ਬਾਜੀ ਕਰਾਈ ਆ, ਬਾਈ ਫਿਰਦਾ ਜਿਹੜਾ, ਇੱਕ ਦੋ ਹੋਰ ਨੇ। ਤੇ ਦੇਖਦੇ ਆ ਫਿਰ ਕਿੰਨੇ ਕਬੂਤਰ ਉੱਡਣਗੇ, ਉਹ ਵੀ ਤੁਹਾਨੂੰ ਦੱਸਾਂਗੇ। 26, 27 ਕਬੂਤਰ ਹੈਗੇ ਆ। ਇਹ ਦੇਖੋ, ਪਾਣੀ ਦੇਈ ਜਾਂਦੇ ਆ ਸਾਰੇ। ਲਓ ਜੀ, ਲਾਤਾ ਪਾਣੀ ਫਿਰ ਇਹਨਾਂ ਨੇ ਕਬੂਤਰਾਂ ਨੂੰ। ਆਹ ਲੈ ਤਿਆਰੀਆਂ ਨੇ ਫਿਰ। ਹਾਂਜੀ ਗਿਆਨੀ, ਠੀਕ ਹੋ? ਰੈਡੀ ਹੋ ਫਿਰ? ਤੇ ਲੱਗ ਗਿਆ ਪਾਣੀ, ਬਸ ਹੁਣ ਕਬੂਤਰ ਉੱਡਣਗੇ ਫਿਰ। ਹਾਂਜੀ ਬਾਈ, ਠੀਕ ਹੋ? ਕੀ ਨਾਮ ਤੇ ਛੱਡਣਾ ਫਿਰ ਅੱਜ?
ਇਹਦੇ ਨਾਂ ਤੇ ਆ ਬਾਈ, ਹਰਸ਼ ਕੋਟੜਾ।
ਹੈਂ?
ਹਰਸ਼ ਕੋਟੜਾ ਬਾਈ।
ਹਰਸ਼ ਕੋਟੜਾ, ਲਓ ਜੀ।
ਜਗਤਾਰ ਕੰਡਾ ਬੰਨਾ।
ਲਓ ਜੀ। ਰੈਡੀ ਆ। ਤਿਆਰੀਆਂ ਨੇ ਕਬੂਤਰਾਂ ਦੀਆਂ। ਦੇਖੋ, ਸਾਰੇ ਖਿਡਾਰੀ ਵੀਰ ਪਹੁੰਚੇ ਹੋਏ ਨੇ ਤੇ ਦੇਖਦੇ ਆ ਫਿਰ, ਉੱਲੇ ਵੱਜਣਗੇ ਹੁਣ ਕਬੂਤਰਾਂ ਨੂੰ। ਲਓ, ਕਹਿੰਦੇ ਜੱਸੂ ਨੇ ਲਾਤਾ ਫਿਰ ਪਾਣੀ ਕਬੂਤਰ ਨੂੰ। ਲਓ ਜੀ, ਉੱਲੇ ਲੱਗ ਗਏ ਲੱਗਣ ਕਬੂਤਰਾਂ ਨੂੰ। ਗਏ ਦੋ।
ਬਾਈ ਨੇ ਲਾਤਾ ਉੱਲਾ। ਡਿੱਗ ਪਿਆ ਬਾਈ ਕਬੂਤਰ ਉਹ। ਉਹ ਉੱਥੋਂ ਛੱਡੀ ਹੁਣ, ਅੱਗੇ ਛੱਡੀ। ਤੀਰ ਯਾਰ ਇੱਧਰ ਹੀ ਵੜੀ ਜਾਂਦੇ ਨੇ ਉਰੋਂ ਤਾਂ।
ਕੈ ਛੱਡਤੇ ਜੀ? ਦੋ ਛੱਡਤੇ।
ਮਾੜਾ ਇਹਨਾਂ ਨੂੰ ਯਾਰ ਉਹ ਪਿੱਛੇ ਨਾ ਜਾਈ ਯਾਰ, ਕਬੂਤਰੀ ਫੜਵਾਈ ਉੱਥੇ ਮਾੜਾ ਕਿੱਥੇ ਬੈਠੇ ਦਿਖਾਈ ਇਹਨਾਂ ਦੀ।
ਲਵਾ ਦੇ ਮੋਹਰ।
ਡਿੱਗੀ, ਮੈਨੂੰ ਤਾਂ ਐਂ ਲੱਗਦਾ ਉੱਥੇ ਲਾ ਦੇ ਬਾਈ ਮੋਹਰ ਲਾ ਦੇ। ਉਹ ਖੜਾ ਪਿੱਛੇ ਵਾਲਾ ਜਾਈ।
ਵਿੱਚੇ ਆ ਮੈਨੂੰ ਲੱਗਦਾ ਹੈਗੀ।
ਓਏ ਯਾਰ, ਉੱਥੋਂ ਆ ਕੇ ਬਹਿ ਗਿਆ ਰੂੜੀਆਂ 'ਚ। ਰੂੜੀਆਂ 'ਚ ਡਿੱਗ ਗਿਆ, ਮੈਂ ਚੱਕ ਲਿਆ, ਮੈਂ ਉਹੀ ਛੱਡ
ਕੱਲਾ ਕਰਤਾ ਮੇਰੇ ਸਹੁਰੇ ਨੇ ਫੜ ਕੇ।
ਕੱਲਾ ਘੰਟੇ
ਇਹ ਨਹੀਂ ਖੱਟੀਆਂ ਅੱਖਾਂ ਨੇ ਦੀਆਂ।
ਕਾਲੀਆਂ ਦਾ ਓਏ। ਇਹ ਤਾਂ ਭੈਣ ਸਾਡੇ ਲਈ ਸਾਰੇ ਕਾਲੀਆਂ ਦੇ ਨੇ।
ਕਾਲੇ ਕਾਲੇ ਘੰਟਾ।
ਹੈਂ? ਤੇਰਾ? ਜੇ ਤੇਰਾ ਨਾ ਹੋਇਆ।
ਜੱਸੂ, ਕਿੰਨੇ ਕਬੂਤਰ ਉੱਡ ਗਏ?
ਸ਼ਰਤ ਲਾਈਏ ਕਿੰਨੇ ਕਿੰਨੇ
28, 2200 ਮੁੱਢ ਨੂੰ।
ਆਤਲਾ ਖੁਰਦ।
ਆਤਲਾ ਖੁਰਦ 28 ਕਬੂਤਰ ਉੱਡ ਗਏ ਜੀ 2200 ਮੁੱਢ ਨੂੰ।
हाय भाई, हमारे ब्लॉग में आपका स्वागत है।
ਹਾਂਜੀ, ਠੀਕ ਹੋ?
ਹਾਂ, ਵਧੀਆ।
ਕਿਵੇਂ ਉੱਡਣੀ ਅੱਜ ਬਾਜੀ ਫਿਰ?
ਸਿਰਾ ਹੋਊ ਬਾਜੀ ਤਾਂ।
ਘੈਂਟ?
ਹਾਂ, ਪੂਰੀ ਓਕੇ ਬਾਈ। ਬਣਾਈ ਚੱਲੀਂ ਬਲੌਗ ਅੱਜ।
ਪਹਿਲਾਂ ਕੌਫੀ ਕੂਫੀ ਪਿਆ ਕੇ ਹਟੇ।
ਹਾਂ, ਕੌਫੀ ਪਿਆ ਕੇ ਹਟਿਆ ਪਹਿਲਾਂ।
ਚਾਹ ਦਾ ਲੰਗਰ ਕਹਿੰਦੇ।
ਉਧਰ ਨੂੰ ਹੋ ਕੇ ਮਾਰ ਦੇ ਬਾਈ।
ਪਹਿਲਾਂ ਭੁੱਲ ਗਿਆ ਸੀ ਮੈਂ।
ਲਓ ਜੀ, 12, 20, 22 ਤੇ ਹੁਣ ਪਹਿਲਾ ਟਾਈਮ ਲੱਗੂਗਾ। ਦੇਖਦੇ ਹਾਂ ਕਿਹੜੇ ਕਿਹੜੇ ਕਬੂਤਰ ਤੇ ਟਾਈਮ ਲੱਗੂਗਾ। ਮੌਸਮ ਨਹੀਂ ਸਾਫ਼ ਜਿਹਾ ਬਣਿਆ ਤੀ, ਪਤਾ ਲੱਗਿਆ ਨਹੀਂ ਕਬੂਤਰਾਂ ਦਾ। ਦੇਖਾਂਗੇ ਹੁਣ ਕਿਹੜੇ ਕਿਹੜੇ ਕਬੂਤਰ।
ਮੇਰੇ ਕੋਲ ਸਾਰੇ ਸ਼ਾਮਲ ਨੇ।
ਓਏ ਅੰਡਾ ਕਿੱਥੇ ਓਏ?
ਕਿਹੜੇ ਸ਼ਾਮਲ ਨੇ ਸਾਰੇ?
ਜਿਹੜੇ ਆਏ ਨੇ।
10 ਆ ਗਏ। ਆ ਗਈ।
ਹਾਂ, ਦੇਖ ਸਕਦੇ ਹੋ ਕਿਤੇ ਮੈਨੂੰ ਕਹੀਓ ਬਾਅਦ ਚ।
ਉਹ ਖੜੇ ਨੇ ਓਏ, ਆ ਖੜੇ ਨੇ ਛੇ, ਓਏ ਆ ਖੜੇ ਨੇ ਛੇ, ਆ ਖੜੇ ਨੇ।
ਆ ਜਿਹੜੇ ਥੱਲੇ ਆ ਗਏ।
ਪੰਜ ਨੇ, ਪੰਜ।
ਓਏ ਦੋਰਾ ਖੜੇ ਦੋ ਵੀ ਦੇਖ ਲਓ। ਓਏ ਯਾਰ, ਅੱਠ ਨੌ ਕਬੂਤਰ ਨੇ ਤਾਂ।
ਹੈਗਾ। 29 ਨੇ 10 ਕਾ।
ਵੀਡੀਓ ਬਣਾਉਣਾ।
ਕਿਵੇਂ, ਠੀਕ ਆ? ਕਿਵੇਂ ਚੱਲ ਰਹੀ ਹੈ ਬਾਜੀ ਫਿਰ?
ਬਾਜੀ ਓਕੇ ਆ ਜਮਾ।
ਘੈਂਟ ਚੱਲ ਰਹੀ ਆ?
ਰਾਜਾ।
ਕਿ ਤੁਸੀਂ ਕਿਹੜਾ ਛੱਡਿਆ ਫਿਰ ਅੱਜ?
ਅਸੀਂ ਬਾਜੀ ਸੇਵਾ 'ਚ ਹੀ ਆ, ਸੇਵਾ ਕਰ ਰਹੇ ਆ ਸਾਰੇ ਆਏ ਗਏ ਦੀ।
ਠੀਕ ਹੈ।
ਆਪਾਂ ਕਰਾਈ ਆ ਬਾਜੀ।
ਕਿਹੜੀ ਜਗ੍ਹਾ ਤੋਂ ਆਪਾਂ?
ਆਪਾਂ ਭੀਖੀ ਤੋਂ ਆਤਲੇ ਪਿੰਡ ਬਾਜੀ ਕਰਾਈ ਆ। ਕਬੂਤਰ ਆਪਣੇ ਇੱਥੇ ਹੀ ਰੱਖੇ।
ਠੀਕ।
ਇੱਧਰ ਬਾਈਆਂ ਨੂੰ ਪੁੱਛੋ ਬਾਜੀ ਕਿਵੇਂ ਹੁੰਦੀ।
ਹਾਂ, ਹਾਂ।
ਇਹ ਦੱਸਣਗੇ, ਆਪਾਂ ਤਾਂ ਕਹਾਂਗੇ ਵਧੀਆ ਹੁੰਦੀ ਆ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਤੋਂ ਵੀ ਲਵਾਂਗੇ
ਇਹ ਤੋਂ ਪੁੱਛੋ ਬਾਜੀ ਕਿਵੇਂ। ਦੱਸ ਹੈਰੀ।
ਬਹੁਤ ਵਧੀਆ ਬਾਜੀ ਹੋ ਰਹੀ ਆ ਪਿੰਡ ਆਤਲਾ।
ਕਾਪੀ ਵਾਲਾ ਬੰਦਾ ਕਿਵੇਂ ਆ ਫਿਰ? ਘੈਂਟ ਆ?
ਉਹਦੇ ਬਾਰੇ ਕੋਈ ਕਹਿ ਨਹੀਂ ਸਕਦਾ।
ਇਹਦੇ ਬਾਰੇ ਦੋ ਬੋਲ।
ਲਓ ਜੀ।
ਜਮਾ ਟੌਪ ਦੀ ਬਾਜੀ ਚੱਲ ਰਹੀ ਹੈ।
ਇਹਦੀ ਫੋਟੋ ਤੇ ਹਾਰ ਪਾ ਦੀ।
ਲਓ ਜੀ, ਬਾਜੀ ਚੱਲਦੀ ਪਈ ਹੈ। ਹੁਣ ਜਿਹੜੇ ਜਿਹੜੇ ਕਬੂਤਰ ਤੇ ਟਾਈਮ ਲੱਗੂ, ਉਹ ਵੀ ਤੁਹਾਨੂੰ ਦੱਸਾਂਗੇ।
ਦੱਸ ਕਾਏ ਨਹੀਂ ਸ਼ਾਮਲ ਹੋਏ ਬਾਈ ਨੂੰ ਓਏ।
ਉਹ ਕਿਹੜਾ ਡਿੱਗਦਾ ਓਏ ਕੱਕਰ ਜੀ ਚ?
ਕਿਵੇਂ ਚੱਲ ਰਹੀ ਹੈ ਬਾਜੀ?
ਬਾਜੀ ਪੂਰੀ ਟੌਪ ਚੱਲ ਰਹੀ ਆ ਬਾਈ, ਰੋਟੀ ਪਾਣੀ ਦੇ ਚਿੱਬ ਕੱਢਤੇ ਆਤਲੇ ਵਾਲਿਆਂ ਨੇ।
ਘੈਂਟ ਪ੍ਰਬੰਧ ਕਰਿਆ ਹੋਇਆ ਪੂਰਾ। ਕਾਪੀ ਵਾਲਾ ਬੰਦਾ ਇਨਸਾਫ ਕਿਵੇਂ ਕਰਦਾ?
ਵਧੀਆ ਕਰਦਾ ਇਨਸਾਫ, ਅੱਜ ਦੇਖੋ ਬਾਕੀ ਕਿਵੇਂ ਕਰਦਾ, ਪੱਖਾ ਖਰਾਬ ਮੌਸਮ ਆ।
ਹਾਂ, ਲਓ ਜੀ, ਅੱਜ ਕਹਿੰਦੇ ਸਾਰੇ ਦੂਰੋਂ ਨੇੜੇ ਚੱਲ ਕੇ ਖਿਡਾਰੀ ਪਹੁੰਚੇ ਹੋਏ ਨੇ। ਦੇਖਦੇ ਆ ਫਿਰ ਗੱਲ ਕਿੱਥੇ ਜਾ ਕੇ ਨਿਬੜਨੂਗੀ।
ਓਏ ਉਹ ਤਾਂ ਫਿਰ ਵੀ ਨਹੀਂ ਆਉਂਦੇ ਯਾਰ, ਇਹਦਾ ਜਿਹੜੇ ਹੋ ਕੇ ਗਏ ਉਹੀ ਕਬੂਤਰ ਦੁਬਾਰੇ ਆਏ।
ਗਾਲ ਨਾ ਕੱਢ, ਗਾਲ ਨਾ।
Every day is not Sunday.
ਥੋੜਾ ਥੋੜਾ ਕਰਦਾ ਪਿਆ।
ਲਓ ਜੀ, ਮੰਦਾ ਹੋਇਆ ਫਿਰਦਾ ਕਬੂਤਰ।
ਬਾਈ ਕਹਿੰਦੇ ਬਈਆਂ ਪਈਆਂ ਫਿਰਦਾ, ਕਹਿੰਦੇ ਸਿਰਾ ਹੀ ਕਰਾਤਾ। ਹਾਂ, ਕਹਿੰਦਾ ਬਾਈ ਬਈਆਂ ਪਈਆਂ।
ਸਾਰੇ ਬਾਜੀ ਦਾ ਆਨੰਦ ਮਾਣਦੇ ਆ ਪੂਰਾ। ਤੇ ਆ ਕਬੂਤਰ ਮੰਦਾ ਹੋਇਆ ਫਿਰਦਾ, ਤੁਹਾਨੂੰ ਦਿਖਾਉਨੇ ਆ। ਜਾ ਚੜਿਆ ਫੇਰ।
ਗੱਲ ਫਿਰ ਦੱਸਤੀ, ਮੇਰੀ ਵੀ ਗੱਲ ਯਾਦ ਰੱਖੀ।
ਲਓ ਜੀ, 4:10 ਦਾ ਟਾਈਮ ਹੋ ਗਿਆ। 4:10 ਤੇ ਦੇਖਾਂਗੇ ਫਿਰ ਕਿਹੜੇ ਕਿਹੜੇ ਕਬੂਤਰ। ਮੇਰਾ ਖਿਆਲ ਆ ਫਿਰਦੇ ਆ 15, 16,
ਤੇਰਾ ਤਾਂ ਦੂਜਾ, ਤੇਰਾ ਤਾਂ ਦੂਜਾ।
14, 15 ਕਬੂਤਰ ਹੈਗੇ ਆ।
ਉਹਦਾ ਕੀ ਪਤਾ ਲੱਗਦਾ?
ਕਾਲਾ ਜੀ।
4 ਮਿੰਟ ਰਹਿ ਗਏ ਓਏ ਤੇਰੇ, 4 ਮਿੰਟ ਰਹਿ ਗਏ ਦੁਰਮਤ।
ਜੱਸੂ, ਕਿੰਨੇ ਕੁ ਕਬੂਤਰ ਸਹੀ ਨੇ ਬਾਈ ਹੁਣ ਤੱਕ?
ਆਪਣੇ ਕੋਲ ਲਗਭਗ 14 ਕਬੂਤਰ ਸਹੀ ਆ ਬਾਈ ਇੱਕ ਤੇ ਟਾਈਮ।
ਬਾਕੀ ਕੱਟ ਗਏ ਬਾਈ?
ਕੱਟੇ ਗਏ। ਬਾਕੀ ਹੁਣ ਦੁਬਾਰੇ ਦੇਖ ਕੇ ਟਾਈਮ ਲਾਉਣੇ ਆ।
ਕਿਹਦੇ ਕਬੂਤਰ ਤੇ ਟਾਈਮ ਆ ਬਾਈ?
ਰੂਪਰ ਅੱਲੇ ਤੇ ਟਾਈਮ ਆ ਕੱਲੇ ਤੇ।
ਰੂਪਰ ਅੱਲੇ ਤੇ।
ਬਾਕੀ ਸਾਰੇ ਟਿੱਕ ਮਾਰ ਦੁਬਾਰੇ।
ਬਾਜੀ ਘੈਂਟ ਚੱਲਦੀ ਪਈ ਅੱਜ ਕਹਿੰਦੇ ਆਤਲਾ ਖੁਰਦ ਦੇ ਵਿੱਚ ਮੇਰੇ ਵੀਰੋ, ਸਿਰੇ ਦੀ ਬਾਜੀ ਹੋ ਰਹੀ ਆ ਕਾਪੀ ਤੇ। ਕਹਿੰਦੇ ਜੱਸੂ ਆਤਲੇ ਵਾਲਾ ਮੇਰੇ ਵੀਰੋ ਬਹੁਤ ਸੋਹਣੀ ਬਾਜੀ ਕਰਾਉਂਦਾ, ਪੂਰਾ ਘੈਂਟ ਇਨਸਾਫ ਕਰਦਾ ਕਾਪੀ ਤੇ ਬਾਈ ਜੱਸੂ। ਤੇ ਦੇਖਾਂਗੇ ਫਿਰ ਗੱਲ ਕਿੱਥੇ ਜਾ ਕੇ ਨਿਬੜੂਗੀ। ਟਾਈਮ 10:15 ਦਾ ਟਾਈਮ ਹੋ ਗਿਆ, ਉਹ ਸੌਰੀ, 4:15 ਦਾ, 4:15 ਦਾ ਟਾਈਮ ਹੋ ਗਿਆ, 4 ਵੱਜ ਕੇ 15 ਮਿੰਟ, 4:15 ਦਾ ਹੋ ਗਿਆ। ਦੇਖਾਂਗੇ ਫਿਰ ਕਿੰਨੇ ਕਬੂਤਰ 7 ਦਾ ਟਾਈਮ ਕਰਨਗੇ। 14 ਕਬੂਤਰ ਸ਼ਾਮਲ ਨੇ ਹਜੇ ਤੱਕ। ਆ ਦੇਖੋ, ਅਸਮਾਨ ਦੇ ਵੱਲ ਫਿਰਦੇ ਆ, ਕਾਲੀ ਚੀਨੀ ਆ।
ਬੰਦੇ ਇਹ ਵੀ ਆਪਣੇ
ਲਓ ਜੀ, ਜੱਸੂ ਆਤਲਾ, ਇੱਕ ਕਬੂਤਰ ਹੋਰ ਬਹਿ ਗਿਆ ਜੀ ਤਾਰਾਂ ਤੇ, ਜਿਹੜਾ ਕਾਪੀ ਤੇ ਸੀ ਬਾਈ, ਉਹਦਾ ਕਬੂਤਰ ਜਾ ਵੜਿਆ। ਲਓ ਜੀ, ਕਬੂਤਰ ਦੈਂ ਦੈਂ ਡਿੱਗੀ ਜਾਂਦੇ ਆ, ਨਾਲ ਠੰਡਾ ਜਿਹਾ ਮੌਸਮ ਅੱਜ, ਗੜਬੜ ਜੀ ਹੋਈ ਜਾਂਦੀ ਆ। ਤੇ ਮੇਰਾ ਖਿਆਲ ਆ ਤਿੰਨ ਚਾਰ ਕਬੂਤਰ ਫੇਰ ਬਹਿ ਗਏ ਹੋਰ, ਸਾਰੇ ਸੱਤ ਅੱਠ ਕੁ ਕਬੂਤਰ ਸ਼ਾਮਲ ਹੋਏ ਨੇ। ਠੀਕ ਹੈ, ਦੇਖਦੇ ਆ।
ਉਹ ਤਾਂ ਹੋਈ ਜਾਂਦਾ ਆਤਲੇ ਵਾਲਾ ਦਾ। ਦੂਸਰਿਆਂ ਵਾਲਾ ਤਾਂ ਦੂਰੇ ਇਧਰੋਂ।
11 ਸਾਵਾਂ ਰਹਿ ਗਏ ਆਪਣੇ ਕੋਲੇ।
ਲਓ ਜੀ, 11 ਕਬੂਤਰ ਸ਼ਾਮਲ ਨੇ, ਬਾਕੀ ਦੇਖਦਾ ਕਿਹੜੇ ਕਿਹੜੇ ਕਬੂਤਰ ਦੇ ਟਾਈਮ ਲੱਗੂ। ਬੈਠ ਕੇ ਹਰ ਗਏ ਦੋ ਚਾਰ ਕਬੂਤਰ ਹੁਣ।
ਉਹਨਾਂ ਦਾ ਉਹ ਤਿੰਨਾਂ ਚ ਹੈ। ਉਹ ਤਿੰਨਾਂ ਚ ਗਰੰਟੀ ਆ।
ਤਿੰਨੇ ਉਹ ਨੇ ਯਾਰ, ਇੱਕ ਤਾਂ ਸਹੀ ਵਾ ਢਿੱਡ ਟੌਰੀ ਟੂਸੇ ਵਾਲੀ ਆ। ਕਰ ਲੈ, ਉਹੀ ਰਹੇਗਾ ਕੱਲਾ ਇਹਦਾ। ਇੱਕ ਕਾਂ ਤੇ ਪੱਧਰ ਜਾਊਗੇ ਨਹੀਂ, ਮੈਂ ਉਹ ਗਿਆ ਭੈਣ ਵਾਲਾ ਤਿੰਨੇ ਨੇ ਉਹ ਤਾਂ। ਦੁਬਾਰੇ ਆ ਕੇ ਫਿਰ ਲਾਵੇ ਬਣੀ ਬਣਾਉਂਦੇ। ਠੀਕ ਹੈ, 45 ਮਿੰਟਾਂ ਦੇ ਕਬੂਤਰ ਸ਼ਾਮਲ ਆ ਬਾਈ, ਸੁਣ ਲਓ ਨਾ। ਕੇਵਲ ਵੀਰ, ਚੀਨਾ ਮਾਨਸਾ, ਲੱਖਾ ਮਾਖਾ, ਖੰਨਾ ਮੱਤੀ, ਸਮਿਤ ਭਿੱਖੀ, ਲਾਡੀ ਚੌਕੇ, ਆਕਾਸ਼ ਚੌਕੇ, ਮੋਣਾ ਪੰਧੇਰ, ਮੋਣਾ ਪੰਧੇਰ ਦਾ ਦੂਜਾ ਵੀ ਸ਼ਾਮਲ ਆ, ਬੱਬੀ ਚੀਮਾ, ਇਕਬਾਲ ਸਮਾਊ। ਆਹ ਸਾਡੇ ਕੋਲ 4:45 ਮਿੰਟਾਂ ਤੇ 11 ਕਬੂਤਰ ਸ਼ਾਮਲ ਹੋਇਆ ਬਾਈ, ਬਾਕੀ ਸਭ ਕੱਟ ਵੱਢ ਹੋ ਗਈ।
ਲਓ ਜੀ, ਲੱਖਾ ਮਾਖਾ ਕਬੂਤਰੀ ਬਹਿ ਗਈ ਜੀ।
ਆ ਕਿਹੜਾ ਕਿਹੜਾ ਮੂਹਰੇ ਹੋਏ।
ਬਾਕੀ ਟਿੱਕ ਮਾਰ ਹੋਈ ਜਾਂਦੇ ਆ, ਦੇਖਦੇ ਆ ਫਿਰ ਕਿੰਨੇ ਕੁ ਕਬੂਤਰ ਰਹਿੰਦੇ ਆ, ਕੀ ਗੱਲਬਾਤ ਆ। ਮੰਦੇ ਬਹੁਤ ਹੋਏ ਫਿਰਦੇ ਆ ਕਬੂਤਰ।
ਹਾਂ ਹਾਂ, ਮੂੰਹ ਤੱਕ ਤੱਕ ਉਹਦੇ ਤਾਂ ਨਹੀਂ ਭਏ ਦਾ ਮਗਰ ਰੱਬ ਚ ਠੋਕੇ ਦੇ ਤੇ ਪੈਰ ਹੀ ਨਾ ਲੱਗਾ।
ਹੋ ਜਾਈ ਜਾਂਦਾ, ਦੇਖੋ ਮੰਦਾ ਹੋਇਆ ਕਬੂਤਰ ਇੱਕ।
ਉਹ ਪਾਣੀ ਮਾਰ ਬਾਈ ਯਾਰ, ਆਹ ਪਾਣੀ ਭਰ ਲੈ ਠੰਡਾ ਆ।
ਤੂੰ ਨਹੀਂ ਜਾਨ ਤੇ ਚਾਰ ਪੰਜ ਰੱਬ ਚ।
ਵੀਡੀਓ ਲਾ ਲੈਣਾ ਇੱਕ ਮਿੰਟ ਕੱਟ ਕੇ, ਮੈਂ ਮੂੰਹ ਚ ਕਾਗਜ਼ ਸੁਣੀ ਬੈਠਾ ਦੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਗਿਆ ਉੱਤੋਂ।
ਲਓ ਜੀ, ਕਬੂਤਰ ਇੱਕ ਹੋਰ ਬਹਿ ਗਿਆ। ਕਿੰਨੇ ਕਬੂਤਰ ਸ਼ਾਮਲ ਨੇ ਜੱਸੂ ਹੁਣ ਤੱਕ?
ਕਿੰਨਾ ਟਾਈਮ ਹੋ ਗਿਆ?
ਹੈਲੋ।
5:37 ਮਿੰਟਾਂ ਦੇ ਆਪਣੇ ਕੋਲੇ 9 ਕਬੂਤਰ ਸ਼ਾਮਲ ਆ ਬਾਈ।
ਨੌ।
ਸਾਰੇ ਦੇ ਸਾਰੇ ਸੱਟ ਫਿਰਦੇ ਆ।
ਘਰ ਤਾਂ ਆਪਦਾ ਹੀ
ਖੰਨਾ ਮੱਤੀ ਕੱਲਾ ਉਹ ਬਹਿੰਦਾ ਬਹਿੰਦਾ, ਬੜਾ ਜ਼ੂਮ ਕਰਕੇ ਦਿਖਾ ਦੇ, ਕਬੂਤਰ ਬੈਠਾ ਖੰਨਾ ਮੱਤੀ।
ਨਹੀਂ ਹੈ ਘੱਟ
ਆਓ ਆਉਂਦਾ ਪਤੰਗੀਆਂ ਆਓ ਆਉਂਦਾ ਪਤੰਗੀਆਂ ਦੇ ਇੱਕ ਨਾਲ ਲੈ ਕੇ ਆ ਗਿਆ ਇਕਬਾਲ ਸਮਾ ਨੂੰ।
ਹੋ ਗਿਆ ਲੌਂਕ ਦੇ ਨੂੰ।
ਖੁੱਲੂ ਕਰਾ ਲਿਆ ਖੰਨੇ ਵਾਲਾ ਖੁੱਲੂ।
ਹਾਂ।
ਗਿਆ ਗਿੱਟਿਆਂ ਚ ਓਏ, ਹੱਸਦਾ ਹੁੰਦਾ ਹਰੇਕ ਦੇ ਤੇ।
ਕਬੂਤਰ ਦੇ।
ਬਾਕੀ ਦੀਆਂ ਗੱਲਾਂ ਮੈਂ ਖੰਨੇ ਕਬੂਤਰ।
ਲਓ ਜੀ, ਕਬੂਤਰ ਬਹੁਤ ਮੰਦੇ ਹੋਏ ਫਿਰਦੇ ਨੇ। ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਦੇਖੋ, ਆ ਫਿਰਦਾ ਇੱਕ ਮੰਦਾ ਹੋਇਆ ਫਿਰਦਾ। ਇੱਕ ਆ ਫਿਰਦਾ ਦੇਖੋ, ਮੰਦੇ ਹੋਏ ਫਿਰਦੇ ਆ ਦੋ ਤਿੰਨ ਕਬੂਤਰ।
ਕਿੰਨਾ ਮਾਨਸਾ ਹੋਈ ਆ। ਆ ਦੋਨੇ ਵੀਰਾਂ।
ਇੱਕ ਆ ਕਬੂਤਰ।
ਪਰਾਂ ਜਾ ਕੇ ਬਹਿ ਜਾ ਦੂਰ, ਉੱਥੇ ਹੀ ਮਾਰੀ ਚੱਕਰ ਰੱਬ ਚ।
ਉੱਥੇ ਕੁੱਕੀ ਵੀ ਚੜਦੀ ਆ ਉੱਥੇ ਪਾਣੀ ਦੇ ਕੇ ਆਏ ਵਾਲੇ ਤੇ।
ਆ ਖੜੇ ਆ। ਆ ਦੋ ਆ।
ਗੁੱਡੀ ਆਪਣੀ ਉਹ ਨਿਗਾਹ ਰੱਖ ਲੈਣਾ, ਨਾਲੇ ਉਹ ਆਪਾਂ ਫੜਨੀ ਆ। ਆਹ ਥੱਲੇ ਉਹਨਾਂ ਜਲਾਦਾਂ ਤੋਂ ਮਿਲਣੀ ਵੀ ਨਹੀਂ। ਉਹ ਤਾਂ ਭੱਜ ਗਏ।
ਉਹ ਭੱਜ ਗਈ ਉਹਦੇ। ਲਾਲੀਆਂ ਚੱਪਲਾਂ ਹੱਥ 'ਚ ਹੀ ਨੇ।
ਮੇਰੇ ਸਾਲੇ ਬਾਹਲੇ ਜਲਾਦ ਭੈੜੇ ਨਾ ਮੇਰੇ।
ਲਓ ਜੀ, 5 ਵੱਜ ਕੇ 55 ਮਿੰਟਾਂ ਤੇ ਕਹਿੰਦੇ ਪਿੰਡ ਆਤਲਾ ਖੁਰਦ ਦੇ ਵਿੱਚ ਮੇਰੇ ਵੀਰੋ ਘੈਂਟ ਬਾਜੀ ਚੱਲਦੀ ਪਈ ਹੈਗੀ। ਪੂਰੇ ਸੱਤ ਕਬੂਤਰ ਟੌਪ ਟੌਪ ਦੇ ਕਹਿੰਦੇ ਖਿਡਾਰੀਆਂ ਦੇ ਰਹਿ ਚੁੱਕੇ। ਦੇਖਾਂਗੇ ਫਿਰ ਕਿਹੜੇ ਕਿਹੜੇ ਕਬੂਤਰ ਨੇ, ਪੁੱਛ ਲੈਂਦੇ ਆ ਬਾਈ ਨੂੰ। ਬਾਈ, ਕਿਹੜੇ ਕਿਹੜੇ ਕਬੂਤਰ ਸੱਤ ਰਹਿ ਗਏ?
ਆਪਣੇ ਕੋਲੇ ਸੱਤ ਕਬੂਤਰ ਆ ਬਾਈ: ਕੇਵਲ ਵੀਰ, ਬੌਬੀ ਚੀਮਾ, ਲਾਡੀ ਚੌਕੇ, ਆਕਾਸ਼ ਚੌਕੇ, ਸਮਿਤ ਭੀਖੀ, ਚੀਨਾ ਮਾਨਸਾ ਤੇ ਮੋਹਣਾ ਪੰਧੇਰ। ਸੱਤ ਕਬੂਤਰ ਸ਼ਾਮਲ ਆਪਣੇ ਕੋਲੇ 5 ਵੱਜ ਕੇ 55 ਮਿੰਟਾਂ ਦੇ।
5 ਵੱਜ ਕੇ 55 ਮਿੰਟ ਤੇ ਬਸ 6 ਦਾ ਟਾਈਮ ਹੋ ਗਿਆ ਜੀ, ਦੇਖਦਾ 7 ਦਾ ਟਾਈਮ ਹੋਊਗਾ। ਜਿਹੜੇ ਕਬੂਤਰ 7 ਦੇ ਟਾਈਮ ਵਿੱਚ ਰਹਿ ਗਏ, ਉਸੇ ਉੱਥੇ ਵੰਡੇ ਜਾਣਗੇ। ਉੱਥੇ ਬਾਜੀ ਵੰਡੀ ਜਾਣੀ ਹੈ ਸੱਤ ਕਬੂਤਰਾਂ 'ਚ।